ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਵਿੱਚ ਲੱਗੀ ਹੋਈ ਅੱਗ ਨੂੰ ਬੁਝਾਉਣ ਲਈ ਕੈਨੇਡਾ ਨੇ ਫਾਇਰ ਫਾਈਟਰ ਅਤੇ ਏਅਰ ਵਾਟਰ ਜਿਹੜੇ ਆ ਉਹ ਟੈਂਕ ਭੇਜੇ ਆ, ਤੇ ਹੁਣ ਤੱਕ ਕਿਹੜੀ ਲੇਟੈਸਟ ਅਪਡੇਟ ਆ ਰਹੀ ਆ ਉਸ ਜਿਹੜੀ ਐਲਏ ਦੇ ਵਿੱਚ ਕੱਲ੍ਹ ਅੱਗ ਲੱਗਣ ਦੀ ਖਬਰ ਆਈ ਸੀ ਜੀ?
ਬਿਲਕੁਲ ਪਰਮਿੰਦਰ ਜੀ, ਕੈਲੀਫੋਰਨੀਆ ਸੂਬੇ ਦੇ ਵਿੱਚ ਜਿਹੜੀ ਭਿਆਨਕ ਅੱਗ ਲੱਗੀ ਹੋਈ ਹੈ ਜੀ, ਹੁਣ ਤੱਕ ਹਜ਼ਾਰਾਂ ਘਰ ਜਿਹੜੇ ਆ ਸੜ ਚੁੱਕੇ ਆ ਜੀ। 4000 ਦੇ ਕਰੀਬ ਜਿਹੜਾ ਏਰੀਆ ਆ, ਕਿਲੋਮੀਟਰ ਜਿਹੜਾ, ਉਹ ਸੜ ਚੁੱਕਾ ਜੀ। ਦੋ ਵਿਅਕਤੀਆਂ ਦੀ ਹੁਣ ਤੱਕ ਮੌਤ ਹੋ ਗਈ ਆ, ਖਬਰਾਂ ਦੇਣ ਤੱਕ ਸ਼ਾਇਦ ਇਹ ਗਿਣਤੀ ਵੱਧ ਜਾਊਗੀ। ਇਹਦੇ ਉੱਪਰ ਅੱਗ ਤੇ ਕਾਬੂ ਪਾਉਣ ਵਾਸਤੇ ਜਿਹੜੇ ਅਮਰੀਕਾ ਦੇ ਫਾਇਰ ਫਾਈਟਰ ਡਿਪਾਰਟਮੈਂਟ ਸੀਗਾ ਜੀ, ਉਹ ਵੱਡੀ ਪੱਧਰ ਤੇ ਯਤਨ ਕਰ ਰਿਹਾ ਸੀ, ਲੇਕਿਨ ਅੱਗ ਤੇ ਹਾਲੇ ਤੱਕ ਹੀ ਕਾਬੂ ਨਹੀਂ ਪਾਇਆ ਜਾ ਸਕਿਆ। ਉਹਨਾਂ ਹਾਲਤਾਂ ਦੇ ਵਿੱਚ ਕੈਨੇਡਾ ਨੂੰ ਰਿਕੁਐਸਟ ਕੀਤੀ ਗਈ ਸੀ ਕਿ ਕੈਨੇਡਾ ਤੋਂ ਇੱਕ ਰਾਖਵਾਂ ਫਾਇਰ ਫਾਈਟਿੰਗ ਸਿਸਟਮ ਹੈਗਾ ਜੀ, ਜਿਹਦੇ ਵਿੱਚ ਵੱਡੀ ਪੱਧਰ ਤੇ ਕੈਨੇਡਾ 'ਚ ਵੀ ਜੰਗਲੀ ਅੱਗਾਂ ਲੱਗਦੀਆਂ ਨੇ, ਤਾਂ ਹੁਣ ਕੈਨੇਡਾ ਤੋਂ ਵੱਡੀ ਪੱਧਰ ਤੇ ਜਿਹੜੇ ਫਾਇਰ ਫਾਈਟਰ ਤੇ ਪਲੱਸ ਇਹ ਟੈਂਕ, ਭਾਵ ਹੈ ਜਿਹੜੇ ਕਿ ਜਹਾਜ਼ ਹੁੰਦੇ ਆ ਜਿਹਦੇ 'ਚ ਪਾਣੀ ਭਰ ਕੇ ਬਕਾਇਦਾ ਥਰੋ ਕੀਤਾ ਜਾਂਦਾ ਆ, ਉਹਨਾਂ ਨੂੰ ਭੇਜਿਆ ਗਿਆ ਜੀ। ਜਿਹੜਾ ਆਪਾਂ ਇਹ ਕਹਿ ਸਕਦੇ ਹਾਂ ਕਿ ਗੁਆਂਢੀ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ ਪਰਮਿੰਦਰ ਜੀ, ਗੁਆਂਢੀ ਦੀ ਗੁਆਂਢੀ ਨੂੰ ਲੋੜ ਜ਼ਰੂਰ ਪੈਂਦੀ ਹੈ। ਤਾਂ ਇਹ ਕੈਨੇਡਾ ਤੇ ਅਮਰੀਕਾ ਦੋਵੇਂ ਇੱਕ ਦੂਜੇ ਦੇ ਪੂਰਕ ਨੇ ਜੀ। ਸੋ ਉਹਨਾਂ ਹਾਲਤਾਂ ਦੇ ਵਿੱਚ ਇਹ ਸਮਝਣ ਦੀ ਲੋੜ ਹੈ ਕਿ ਅੱਜ ਕੈਨੇਡਾ ਨੂੰ ਲੋੜ ਆ, ਕੱਲ੍ਹ ਅਮਰੀਕਾ ਨੂੰ ਲੋੜ ਹੈ ਜੀ। ਦੋਵੇਂ ਗੁਆਂਢੀ ਮੁਲਕ ਹੈ, ਸਾਂਝਾ ਬਿਜ਼ਨਸ ਹੈ, ਤੇ ਜਿਸ ਤਰ੍ਹਾਂ ਦੀਆਂ ਗੱਲਾਂ ਡੋਨਾਲਡ ਟਰੰਪ ਹੋਣੀ ਕਰ ਰਹੇ ਆ, ਸ਼ਾਇਦ ਉਹ ਸਾਰਥਕ ਨਹੀਂ ਹੈਗੀਆਂ। ਤੇ ਮਾਨਵਤਾ ਦੇ ਨਾਤੇ ਕੈਨੇਡਾ ਸਟੈਪ ਅਪ ਕਰਦਿਆਂ ਹੋਇਆਂ ਵੱਡੀ ਪੱਧਰ ਤੇ ਆਪਣੇ ਫਾਇਰ ਫਾਈਟਰ ਤੇ ਜਿਹੜੇ ਇਹ ਟੈਂਕ ਆ ਜੀ, ਤੁਰੰਤ ਉੱਥੇ ਭੇਜੇ ਆ ਮਦਦ ਵਾਸਤੇ, ਤਾਂ ਜੋ ਅੱਗ ਬੁਝਾਈ ਜਾ ਸਕੇ, ਜਿਹੜੀ ਕਿ ਭਿਆਨਕ ਰੂਪ ਦੇ ਵਿੱਚ ਹੁਣ ਤੱਕ ਕਾਫੀ ਨੁਕਸਾਨ ਕਰ ਚੁੱਕੀ ਹੈ ਜੀ।